ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨਾ ਜਾਏ।
ਮੰਨੇ ਕੀ ਗਤ, ਜਿਹੜਾ ਗਤ ਹੈ ਇਸ ਦਾ ਉਚਾਰਨ ਪੋਲਾ ਕਰਨਾ ਹੈ, ਭਾਰਾ ਉਚਾਰਨ ਨਹੀਂ ਕਰਨਾ। ਮੰਨੇ ਕੀ ਗਤ, ਇਸ ਪ੍ਰਕਾਰ ਇਸ ਦਾ ਅੱਧਕ ਦੇ ਨਾਲ ਉਚਾਰਨ ਨਹੀਂ ਕਰਨਾ। ਮੰਨੇ ਕੀ ਗਤ ਪੋਲਾ ਉਚਾਰਨ ਕਰਨਾ ਹੈ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਹਾਂਜੀ, ਕਾਗਦ ਕਲਮ, ਜਿਹੜਾ ਕਾਗਦ ਹੈ ਉੱਥੇ ਦੱਦੇ ਦੇ ਨਾਲ ਲਿਖਿਆ ਗਿਆ ਹੈ ਤੇ ਦੱਦੇ ਦੇ ਨਾਲ ਹੀ ਇਸ ਦਾ ਉਚਾਰਨ ਕਰਨਾ ਹੈ। ਕਾਗਦ, ਧੱਦਾ ਨਹੀਂ ਲਾਉਣਾ, ਕਾਗਦ ਨਹੀਂ ਇਸ ਦਾ ਉਚਾਰਨ ਕਰਨਾ, ਦੱਦੇ ਦੇ ਨਾਲ ਹੀ ਇਸ ਦਾ ਉਚਾਰਨ ਕਰਨਾ ਹੈ। ਅੱਗੇ ਮੰਨੇ ਕਾ, ਕਾ ਤੇ ਵਿਸ਼ਰਾਮ ਲੱਗਣਾ ਹੈ, ਬਹਿ ਤੇ ਨਹੀਂ ਵਿਸ਼ਰਾਮ ਲੱਗਣਾ। ਮੰਨੇ ਕਾ ਬਹਿ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਹਾਂਜੀ, ਜੇ ਕੋ ਮਨ ਜਾਣੈ ਮਨ ਕੋਏ। ਇੱਥੇ ਤੁਸੀਂ ਇਹਨਾਂ ਚਾਰ ਪੌੜੀਆਂ ਦੇ ਵਿੱਚ ਇਹ ਗੱਲ ਵੇਖੋਗੇ ਕਿ ਇਹ ਪੰਕਤੀ ਦੇ ਵਿੱਚ ਮਨ ਤੇ ਮਨ, ਪਹਿਲਾਂ ਜਿਹੜਾ ਮਨ ਹੈ ਉਹ ਟਿੱਪੀ ਦੇ ਨਾਲ ਹੈ ਤੇ ਦੂਜਾ ਜਿਹੜਾ ਮਨ ਹੈ ਉਹ ਬਿਨਾਂ ਟਿੱਪੀ ਤੋਂ ਹੈ। ਇਸ ਕਰਕੇ ਪਹਿਲਾਂ ਜਿਹੜਾ ਮਨ ਹੈ ਉਸ ਨੂੰ ਕੱਸ ਕੇ ਉਸ ਦਾ ਉਚਾਰਨ ਕਰਨਾ ਹੈ, ਜੇ ਕੋ ਮਨ ਜਾਣੈ ਮਨ ਕੋਏ, ਤੇ ਦੂਜੇ ਮਨ ਨੂੰ ਪੋਲਾ ਉਚਾਰਨ ਕਰਨਾ ਹੈ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹਿ ਚੋਟਾ ਨਾ ਖਾਏ।
ਹਾਂਜੀ, ਮੰਨੈ ਮੋਹੇ, ਮੋਹੇ ਜਿਹੜਾ ਹੈ ਮੰਮੇ ਨੂੰ ਔਂਕੜ ਤੇ ਹਾਹੇ ਨੂੰ ਸਿਹਾਰੀ ਲੱਗੀ ਹੈ, ਦੋਵੇਂ ਹੀ ਲਘੂ ਮਾਤਰਾ ਨੇ। ਮੰਨੈ ਮੋਹੇ, ਇਸ ਨੂੰ ਕਨੌੜਾ ਨਹੀਂ ਬਣਾ ਦੇਣਾ, ਮੰਮੇ ਨੂੰ ਕਨੌੜਾ ਨਹੀਂ ਲਾਉਣਾ ਜਾਂ ਹੋੜਾ ਨਹੀਂ ਲਾਉਣਾ, ਕਿਉਂਕਿ ਫਿਰ ਇਸ ਦਾ ਅਰਥ ਹੈ ਜਿਹੜਾ ਉਹ ਗਲਤ ਹੋ ਜਾਵੇਗਾ। ਇਸ ਕਰਕੇ ਦੋਵੇਂ ਮਾਤਰਾ ਛੋਟੀਆਂ ਨੇ। ਮੰਨੈ ਮੋਹੇ, ਇਸ ਪ੍ਰਕਾਰ ਇਸ ਦਾ ਉਚਾਰਨ ਕਰਨਾ ਹੈ।
ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨਾ ਚੱਲੈ ਪੰਥ।
ਹਾਂਜੀ, ਇੱਥੇ ਵੀ ਮੰਨੈ ਮਗ ਨਾ ਚੱਲੈ ਪੰਥ, ਮਗ ਜਿਹੜਾ ਹੈ ਇਸ ਦਾ ਉਚਾਰਨ ਵੀ ਪੋਲਾ ਹੀ ਕਰਨਾ ਹੈ, ਕੱਸ ਕੇ ਉਚਾਰਨ ਨਹੀਂ ਕਰਨਾ।
ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਹਾਂਜੀ, ਐਸਾ ਨਾਮ ਨਿਰੰਜਨ ਹੋਏ, ਜਿਹੜਾ ਨਿਰੰਜਨ ਹੈ ਇਸ ਦਾ ਉਚਾਰਨ ਨੰਨੇ ਦੇ ਨਾਲ ਲੱਗਾ ਹੈ, ਜਿਹੜਾ ਅਖੀਰ ਤੇ ਨੰਨਾ ਹੈ ਉੱਥੇ ਨਾਣਾ ਨਹੀਂ ਲਾ ਦੇਣਾ, ਨਿਰੰਜਣ ਇਸ ਪ੍ਰਕਾਰ ਇਸ ਦਾ ਉਚਾਰਨ ਨਹੀਂ ਕਰਨਾ। ਖਾਸ ਤੌਰ ਤੇ ਧਿਆਨ ਰੱਖਿਓ ਕਿ ਇਸ ਦਾ ਉਚਾਰਨ ਨੰਨੇ ਦੇ ਨਾਲ ਹੀ ਹੋਵੇ। ਐਸਾ ਨਾਮ ਨਿਰੰਜਨ ਹੋਏ।
ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ।
ਹਾਂਜੀ, ਮੰਨੈ ਪਰਵਾਰੈ ਸਾਧਾਰ। ਸਾਧਾਰ ਜਿਹੜਾ ਉਹ ਸੱਸੇ ਨੂੰ ਕੰਨਾ ਲੱਗਾ ਹੈ। ਐਸੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਮੰਨੈ ਪਰਵਾਰੈ ਸਾਧਾਰ ਇਸ ਪ੍ਰਕਾਰ ਵੀ ਇਸ ਦਾ ਉਚਾਰਨ ਕਰ ਦਿੰਦੇ ਨੇ, ਪਰ ਇਸ ਦਾ ਉਚਾਰਨ ਦੋ ਇੱਥੇ ਕੰਨੇ ਲੱਗੇ ਨੇ, ਸੱਸੇ ਨੂੰ ਕੰਨਾ ਤੇ ਧੱਦੇ ਨੂੰ ਕੰਨਾ, ਅੱਗੇ ਰਾਰਾ ਮੁਕਤਾ ਹੈ। ਇਸ ਕਰਕੇ ਹੀ ਦੋਵਾਂ ਕੰਨਿਆਂ ਦੇ ਨਾਲ ਇਸ ਦਾ ਉਚਾਰਨ ਕਰਨਾ ਹੈ, ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਹਾਂਜੀ, ਇੱਥੇ ਤੁਸੀਂ ਇਹ ਗੱਲ ਵੇਖੋ ਕਿ ਇਹਨਾਂ ਪੰਕਤੀਆਂ ਦੇ, ਇਹਨਾਂ ਪੌੜੀਆਂ ਦੇ ਵਿੱਚ ਵਿਸ਼ਰਾਮ ਜਿਹੜੇ ਨੇ, ਜਿਹੜੇ ਜ਼ਿਆਦਾਤਰ ਮੰਨੈ ਤੇ ਹੀ ਵਿਸ਼ਰਾਮ ਲੱਗੇ ਨੇ। ਤੇ ਜਿਹੜਾ ਹੈ ਮੰਨੇ ਕੀ ਗਤ ਕਹੀ ਨਾ ਜਾਏ, ਇੱਥੇ ਜਿਹੜਾ ਗਤ ਤੇ ਵਿਸ਼ਰਾਮ ਲੱਗਾ ਹੈ ਤੇ ਬਾਕੀ ਵਿਸ਼ਰਾਮ ਜਿਹੜੇ ਮੰਨੇ ਤੇ ਲੱਗੇ ਨੇ।
ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ।
ਦੋਹਰੇ ਪੜ੍ਹ ਲਓ। ਪੰਚ ਪ੍ਰਵਾਨ।
ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ।
ਹਾਂਜੀ, ਇਹ ਜਿਹੜਾ ਪਾਠ ਹੈ ਇਸ ਦਾ ਧਿਆਨ ਰੱਖਣਾ ਹੈ। ਪੰਚੇ ਸੋਹ ਹੈ ਦਰ ਰਾਜਾਨ, ਕਿ ਇੱਥੇ ਆਮ ਤੌਰ ਤੇ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਤੇ ਉਹ ਪੰਚੇ ਸੋਹੇ ਇੱਕ ਹਾਹੇ ਨੂੰ ਕੱਟ ਦਿੰਦੇ ਨੇ ਤੇ ਇੱਕ ਹਾਹੇ ਨੂੰ ਲਾ ਲਾ ਦਿੰਦੇ ਨੇ। ਪੰਚੇ ਸੋਹੇ ਦਰ ਰਾਜਾਨ, ਇੱਦਾਂ ਨਹੀਂ ਉਚਾਰਨ ਕਰਨਾ। ਪੰਚੇ ਸੋਹ ਹੈ, ਪਹਿਲਾ ਹਾਹਾ ਮੁਕਤਾ ਹੈ ਤੇ ਦੂਜੇ ਹਾਹੇ ਨੂੰ ਸਿਹਾਰੀ ਲੱਗੀ ਹੈ, ਇੱਦਾਂ ਹੀ ਇਹਦਾ ਉਚਾਰਨ ਕਰਨਾ ਹੈ। ਪੰਚੇ ਸੋਹ ਹੈ ਦਰ ਰਾਜਾਨ। ਅੱਗੇ ਜਿਹੜਾ ਦਰ ਰਾਜਾਨ ਹੈ, ਇਹ ਅਸੀਂ ਗੱਲ ਆਪ ਜੀ ਨੂੰ ਪਹਿਲਾਂ ਵੀ ਦੱਸੀ ਕਿ ਜਿੱਥੇ ਦੋ ਸ਼ਬਦਾਂ ਦੇ ਪਹਿਲੇ ਸ਼ਬਦ ਦਾ ਅਖੀਰਲਾ ਅੱਖਰ ਤੇ ਦੂਜੇ ਸ਼ਬਦ ਦਾ ਪਹਿਲਾ ਅੱਖਰ ਆਹਮੋ ਸਾਹਮਣੇ ਆ ਜਾਣ ਤੇ ਉਹਨਾਂ ਦੋਵਾਂ ਨੂੰ ਖਾਸ ਤੌਰ ਤੇ ਨਿਖੇੜ ਕੇ ਉਹਨਾਂ ਦਾ ਉਚਾਰਨ ਕਰਨਾ ਹੈ, ਦਰ ਰਾਜਾਨ, ਫਿਰ ਹੀ ਇਹਨਾਂ ਸ਼ਬਦਾਂ ਦੀ ਜਿਹੜੀ ਸ਼ੁੱਧਤਾ ਹੋਵੇਗੀ।
ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ।
ਹਾਂਜੀ, ਧੌਲ ਧਰਮ ਦਇਆ ਕਾ ਪੂਤ, ਇੱਥੇ ਪਾਠ ਦਇਆ ਨਹੀਂ ਕਰ ਦੇਣਾ ਕਿਉਂਕਿ ਈੜੀ ਦੇ ਨਾਲ ਉਚਾਰਨ ਕਰਨਾ ਹੈ।
ਦਇਆ, ਇਸ ਪ੍ਰਕਾਰ ਇਸ ਦਾ ਉਚਾਰਨ ਕਰਨਾ ਹੈ। ਇਸ ਨੂੰ ਦਿਆ ਨਹੀਂ ਪੜ੍ਹ ਦੇਣਾ। ਜੇ ਜੇ ਤੁਸੀਂ ਦਿਆ ਪੜ੍ਹੋਗੇ ਤੇ ਦੱਦਾ ਸਿਹਾਰੀ ਐੜੇ ਕੰਨਾ ਲੱਗਣਾ ਹੈ। ਇੱਥੇ ਈੜੀ ਦੇ ਨਾਲ ਇਸ ਦਾ ਉਚਾਰਨ ਕਰਨਾ ਹੈ, ਦਇਆ।
ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ।
ਹਾਂਜੀ, ਇਹ ਜਿਹੜਾ ਇਹਨਾਂ ਦੋਵੇਂ ਪੰਕਤੀਆਂ ਦਾ ਵਿਸ਼ਰਾਮ ਹੈ, ਇਹ ਖਾਸ ਤੌਰ ਤੇ ਇਹਨਾਂ ਦਾ ਧਿਆਨ ਰੱਖਣਾ ਹੈ ਕਿ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਇਸ ਪ੍ਰਕਾਰ ਇਹਨਾਂ ਦਾ ਜਿਹੜਾ ਸਹੀ ਸਹੀ ਵਿਸ਼ਰਾਮ ਹੈ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਇਸ ਪ੍ਰਕਾਰ ਜੇ ਤੁਸੀਂ ਵਿਸ਼ਰਾਮ ਲਾਓਗੇ ਤੇ ਇਹ ਵਿਸ਼ਰਾਮ ਗਲਤ ਹੈ। ਪਹਿਲਾ ਵਿਸ਼ਰਾਮ ਪਰੈ ਤੇ ਤੇ ਦੂਜਾ ਵਿਸ਼ਰਾਮ ਤਲੈ ਤੇ, ਇੱਥੇ ਵਿਸ਼ਰਾਮ ਲਾਉਣਾ ਹੈ।
ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਵ।
ਹਾਂਜੀ, ਜੀਅ ਜਾਤ ਰੰਗਾ ਕੇ ਨਾਵ, ਇੱਥੇ ਜਿਹੜਾ ਰੰਗਾ ਕੇ ਨਾਵ ਹੈ ਉਹ ਬਿਨਾਂ ਬਿੰਦੀਆਂ ਤੋਂ ਹੈ ਤੇ ਬਿਨਾਂ ਬਿੰਦੀਆਂ ਤੋਂ ਹੀ ਇਸ ਦਾ ਉਚਾਰਨ ਕਰਨਾ ਹੈ।
ਸਭਨਾ ਲਿਖਿਆ ਪੁਰੀ ਕਲਾਮ, ਏਹੋ ਲੇਖਾ ਲਿਖ ਜਾਣੈ ਕੋਇ।
ਹਾਂਜੀ, ਇਹੋ ਲੇਖਾ, ਇੱਥੇ ਈੜੀ ਨੂੰ ਲਾਂ ਲੱਗੀ ਹੈ ਤੇ ਹਾਹੇ ਨੂੰ ਔਂਕੜ ਲੱਗੀ ਹੈ। ਇੱਕ ਦੀਰਘ ਮਾਤਰਾ ਹੈ, ਇੱਕ ਲਘੂ ਮਾਤਰਾ ਹੈ। ਜੇ ਇੱਥੇ ਸਿਹਾਰੀ ਹੁੰਦੀ ਈੜੀ ਨੂੰ ਲੱਗੀ ਤੇ ਫਿਰ ਉੱਥੇ ਇਹੋ ਉਚਾਰਨ ਹੋਣਾ ਸੀ, ਪਰ ਇੱਥੇ ਹੁਣ ਲਾਂ ਲੱਗੀ ਹੈ, ਇਸ ਕਰਕੇ ਇਸ ਦਾ ਉਚਾਰਨ ਇਹੋ, ਈੜੀ ਨੂੰ ਲੰਮਾ ਲੈ ਜਾਣਾ ਹੈ ਤੇ ਹਾਹੇ ਨੂੰ ਛੋਟਾ ਕਰਕੇ ਬੋਲਣਾ ਹੈ, ਇਹੋ।
ਏਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸੁਆਲਿਹੋ ਰੂਪ।
ਹਾਂਜੀ, ਕੇਤਾ ਤਾਣ ਸੁਆਲਿਹੋ ਰੂਪ, ਜਿਹੜਾ ਸੁਆਲਿਹੋ ਹੈ ਇਸ ਦੇ ਅਖੀਰ ਤੇ ਹਾਹੇ ਨੂੰ ਔਂਕੜ ਲੱਗੀ ਹੈ। ਇਸ ਨੂੰ ਸੁਆਲਿਓ ਊੜੇ ਦੇ ਨਾਲ ਇਸ ਦਾ ਉਚਾਰਨ ਨਹੀਂ ਕਰ ਦੇਣਾ, ਫਿਰ ਉਚਾਰਨ ਗਲਤ ਗਲਤ ਹੋਵੇਗਾ। ਸੁਆਲਿਹੋ, ਹਾਹਾ ਲੱਗਾ ਹੈ ਤੇ ਹਾਹੇ ਦੇ ਨਾਲ ਹੀ ਇਸ ਦਾ ਉਚਾਰਨ ਹੋਵੇ, ਸੁਆਲਿਹੋ ਰੂਪ।
ਕੇਤਾ ਤਾਣ ਸੁਆਲਿਹੋ ਰੂਪ, ਕੇਤੀ ਦਾਤ ਜਾਣੈ ਕੌਣ ਪੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ।
ਹਾਂਜੀ, ਤਿਸ ਤੇ ਹੋਏ, ਜਿਹੜਾ ਤਿਸ ਤੇ ਹੈ ਉਹ ਵੱਖਰਾ ਵੱਖਰਾ ਹੈ, ਇਸ ਨੂੰ ਤਿਸ ਤੇ ਨਹੀਂ ਪੜ੍ਹ ਦੇਣਾ, ਤਿਸ ਤੇ ਵੱਖਰਾ ਵੱਖਰਾ ਕਰਕੇ ਉਚਾਰਨ ਕਰਨਾ ਹੈ।
ਤਿਸ ਤੇ ਹੋਏ ਲੱਖ ਦਰਿਆਉ, ਕੁਦਰਤ ਕਵਣ ਕਹਾ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।